ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਅੱਜ ਆਪਾਂ ਲੱਗੇ ਹਾਂ ਬਾਰਡਰ ਦੱਸਣ ਆਹ ਵਾਲਾ। ਕਿਸੇ ਭੈਣ ਨੇ ਪੁੱਛਿਆ ਸੀਗਾ ਕਮੈਂਟ ਕਰਕੇ ਕਿ ਸਾਨੂੰ ਆਹ ਬਾਰਡਰ ਬਣਾਉਣਾ ਦੱਸਿਆ ਜਾਵੇ, ਤਾਂ ਮੈਂ ਅੱਜ ਦੱਸਣ ਲੱਗੀ ਹਾਂ। ਵੈਸੇ ਕਮੈਂਟ ਆਏ ਨੂੰ ਕਈ ਦਿਨ ਹੋ ਗਏ ਤੇ ਸਾਡੇ ਘਰੇ ਵੀ ਨਹੀਂ ਸੀਗਾ ਮਾਹੌਲ ਠੀਕ, ਤੇ ਮੈਂ ਅੱਜ ਬਣਾਉਣ ਲੱਗੀ ਵੀਡੀਓ, ਤੇ ਮੈਂ ਅੱਜ ਦੱਸਦੀ ਹਾਂ ਤੁਹਾਨੂੰ ਇਹ ਬਾਰਡਰ ਬਣਾਉਣਾ ਕਿ ਕਿਵੇਂ ਬਣਾਉਣਾ ਆਪਾਂ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਵੇਂ ਦੀਆਂ ਬਣੀਆਂ ਬਣਾਈਆਂ ਕੋਟੀਆਂ ਜੈਕਟਾਂ ਦੀ ਮੈਂ ਬਹੁਤ ਵੀਡੀਓ ਪਾਉਂਦੀ ਰਹਿੰਦੀ ਹਾਂ। ਜੇ ਤੁਹਾਨੂੰ ਕਿਤੇ ਹੋਰ ਵੀ ਕਿਸੇ ਦਾ ਲੱਗੇ ਪੁੱਛਣਾ ਤਾਂ ਤੁਸੀਂ ਪੁੱਛ ਸਕਦੇ ਹੋ। ਤੇ ਪੂਰੀ ਵੀਡੀਓ ਮੈਥੋਂ ਜਿਵੇਂ ਭੈਣਾਂ ਪਾਉਂਦੀਆਂ ਉਵੇਂ ਮੈਥੋਂ ਨਹੀਂ ਬਣਾ ਕੇ ਪਾਈ ਜਾਂਦੀ, ਤੇ ਮੈਂ ਥੋੜ੍ਹਾ ਜਿਹਾ ਡਿਜ਼ਾਇਨ ਹੀ ਲਾ ਕੇ ਪਾਉਂਦੀ ਹੁੰਦੀ ਹਾਂ। ਤੇ ਚਲੋ ਜੀ, ਆਪਾਂ ਦੱਸਦੇ ਹਾਂ ਡਿਜ਼ਾਇਨ ਕਿ ਕਿਵੇਂ ਬਣਾਉਣਾ ਇਹ। ਤੇ ਇਹ ਆਪਣੇ ਹੈਗਾ ਜੀ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਇਨ ਹੈ। ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਇਹਦੇ ਤੇ ਲਏ ਵੇ, ਤੁਸੀਂ ਆਪਣੀ ਮਰਜ਼ੀ ਨਾਲ ਲੈ ਸਕਦੇ ਹੋ। ਜਿੰਨਾ ਤੁਸੀਂ ਇੱਦੋਂ ਜ਼ਿਆਦਾ ਬਣਾਉਣਾ ਬਾਰਡਰ ਤਾਂ ਜ਼ਿਆਦਾ ਵੀ ਬਣਾ ਸਕਦੇ ਹੋ, ਵੈਸੇ ਇੰਨਾ ਸਹੀ ਹੈ। ਤਾਂ ਇਹ ਤਿੰਨ ਤਿੰਨ ਕੁੰਡਿਆਂ ਦਾ ਹਿਸਾਬ ਨਾਲ ਕੁੰਡੇ ਪਾਏ ਆ ਜੀ, ਤਿੰਨ ਤਿੰਨ ਕੁੰਡਿਆਂ ਦਾ ਇਹ ਡਿਜ਼ਾਇਨ ਹੈ। ਤੇ ਚਲੋ ਜੀ, ਆਪਾਂ ਦੱਸਦੇ ਹਾਂ। ਆਪਾਂ ਸਿਲਾਈ ਤੇ 33 ਕੁੰਡੇ ਪਾਏ ਆ ਜੀ, ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ। ਤੇ ਆਪਾਂ ਕੁੰਡੇ ਪਾ ਕੇ ਦੋ ਸਿਲਾਈਆਂ ਇੱਕ ਉਲਟੀ, ਦੋਨੇ ਉਲਟੀਆਂ ਉਲਟੀਆਂ ਦੋਨੇ ਸਾਈਡ ਤੋਂ ਬਣਾ ਲਈਆਂ। ਇੱਧਰ ਵੀ ਉਲਟੀ ਬਣਾਈ, ਇੱਧਰ ਵੀ ਉਲਟੀ ਬਣਾਈ। ਹੁਣ ਆਪਾਂ ਉਲਟੇ ਪਾਸੇ ਫਿਰ ਜਿੱਥੇ ਆਪਾਂ ਦੂਜਾ ਰੰਗ ਲਾਵਾਂਗੇ ਆਪਣਾ, ਤੁਸੀਂ ਕੋਈ ਵੀ ਰੰਗ ਲੈ ਸਕਦੇ ਹੋ ਜਿਹੜਾ ਤੁਹਾਨੂੰ ਚੰਗਾ ਲੱਗੇ। ਦੋ ਰੰਗ ਦਾ ਡਿਜ਼ਾਈਨ ਬਣਦਾ ਇਹ, ਕੋਈ ਵੀ ਜਿਹੜਾ ਤੁਸੀਂ ਬਣਾਉਣਾ ਚਾਹੁੰਦੇ ਹੋ। ਉਲਟੀ ਸਾਈਡ ਤੋਂ ਇਹ ਲੱਗੂਗਾ ਜੀ। ਦੇਖੋ, ਉਲਟੀ ਸਾਈਡ ਹੈ, ਇੱਧਰ ਸਿੱਧਾ ਪਾਸਾ ਹੈ। ਆਹ ਵਾਲਾ ਕੁੰਡਾ ਉਤਾਰ ਕੇ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ ਜੀ। ਆ ਬਾਕੀ ਸਾਰੇ ਕੁੰਡੇ ਆਪਾਂ ਇਸ ਰੰਗ ਦੇ ਬਣਾ ਲਵਾਂਗੇ। ਪੂਰੀ ਸਿਲਾਈ ਆਪਾਂ ਇਸ ਤਰ੍ਹਾਂ ਬਣਾਵਾਂਗੇ ਜੀ। ਆਪਾਂ ਪੂਰੀ ਸਿਲਾਈ ਉਲਟੀ ਬਣਾ ਲਈ। ਇੱਧਰੋਂ ਵੀ ਆਪਾਂ ਸਿਲਾਈ ਇਹ ਉਲਟੀ ਹੀ ਬਣਾਉਣੀ ਹੈ। ਸਾਰੀਆਂ ਪੂਰੀਆਂ ਸਿਲਾਈਆਂ ਦੇ ਵਿੱਚ ਉਲਟੀਆਂ ਉਲਟੀਆਂ ਹੀ ਬਣਨਗੀਆਂ। ਦੋਨਾਂ ਪਾਸੇ ਤੋਂ ਉਲਟੀਆਂ ਉਲਟੀਆਂ ਸਿਲਾਈਆਂ ਬਣਾਉਣੀਆਂ ਪੂਰੇ ਬਾਰਡਰ 'ਚ।
ਹਲੋ ਜੀ, ਆਪਾਂ ਹੁਣ ਆ ਗਏ ਜਿਹੜੇ ਆਪਾਂ ਦੋ ਕੁੰਡੇ ਇਸ ਰੰਗ ਦੇ ਪਏ ਸੀ, ਧਾਗਾ ਪਿੱਛੇ ਕਰਾਂਗੇ, ਆਹ ਵਾਲਾ ਧਾਗਾ ਆਪਾਂ ਅੱਗੇ ਲੈ ਕੇ ਆਵਾਂਗੇ ਤੇ ਦੋ ਕੁੰਡੇ ਆਪਾਂ ਇਹ ਵੀ ਉਲਟੇ ਬਣਾ ਲਵਾਂਗੇ। ਆਹ ਵਾਲਾ ਕੁੰਡਾ ਸਿੱਧਾ ਬਣਾ ਦਾਂਗੇ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਹੁਣ ਆਪਾਂ ਬਣਾਵਾਂਗੇ ਜੀ 6 ਕੁੰਡੇ ਇਸ ਰੰਗ ਦੇ। ਅਗਲੇ 3 ਕੁੰਡੇ ਵੀ ਆਪਾਂ ਇਸ ਰੰਗ ਦੇ ਬਣਾ ਲਾਂਗੇ, ਕਿਉਂਕਿ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਆਪਾਂ ਹੁਣ 3 ਕੁੰਡੇ ਇਹਦੇ ਬਣਾ ਲਾਂਗੇ। ਅੱਗੇ ਆਪਾਂ ਪੂਰੀ ਸਿਲਾਈ ਆਪਣੀ ਇਸ ਰੰਗ ਦੀ ਬਣਾ ਲਵਾਂਗੇ। ਹਲੋ ਜੀ, ਆਪਾਂ ਇੱਧਰੋਂ ਵੀ ਸਿਲਾਈ ਬਣਾ ਲਈ। ਆਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਦੱਸਿਆ ਹੀ ਹੈ ਵੀ ਆਹ ਸਿਲਾਈਆਂ ਪੂਰੀਆਂ ਆਪਾਂ ਉਲਟੀਆਂ ਉਲਟੀਆਂ ਹੀ ਬਣਾਉਣੀਆਂ ਦੋਨਾਂ ਪਾਸੇ। ਤੇ ਆਹ ਧਾਗਾ ਹੁਣ ਆਪਾਂ ਪਿੱਛੇ ਕਰਾਂਗੇ, ਇਹਨੂੰ ਇਸ ਤਰ੍ਹਾਂ ਵਲ ਲੈ ਲਵਾਂਗੇ ਕਿਉਂਕਿ ਇੱਥੇ ਆਪਣਾ ਉਹ ਨਾ ਰਵੇ, ਇਸ ਤਰ੍ਹਾਂ ਕਰ ਲਾਂਗੇ। ਇਸ ਤਰ੍ਹਾਂ ਕਰਕੇ ਧਾਗਾ ਅੱਗੇ ਕਰਕੇ ਹੁਣ ਆਪਾਂ 6 ਕੁੰਡੇ ਆ ਜਿਹੜੇ ਆਪਣੇ ਇਹ ਉਲਟੇ ਬਣਾ ਲਵਾਂਗੇ। 5 ਕੁੰਡੇ ਬਣਾ ਲਵਾਂਗੇ ਆਪਾਂ ਉਲਟੇ, ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਅੱਗੇ ਹੁਣ ਆਪਾਂ ਬਣਾਵਾਂਗੇ ਜੀ 6 ਤੇ 3 9 ਕੁੰਡੇ ਬਣਾਵਾਂਗੇ ਇਸ ਰੰਗ ਦੇ। 3 ਕੁੰਡੇ ਆਪਾਂ ਹੋਰ ਇਹਦੇ ਵਿੱਚ ਜਮ੍ਹਾਂ ਕਰ ਲਾਂਗੇ। ਆਪਾਂ ਤਿੰਨ ਤਿੰਨ ਕੁੰਡੇ ਇਸ ਤਰ੍ਹਾਂ ਇਹ ਤੋਂ ਅੱਗੇ ਤੋਂ ਅੱਗੇ ਇਸ ਤਰ੍ਹਾਂ ਕਰਦੇ ਜਾਣਾ। ਹਲੋ ਜੀ, ਆਪਾਂ ਤੁਹਾਨੂੰ ਇੱਕ ਵਾਰੀ ਹੋਰ ਦੱਸ ਦਿੰਦੇ ਹਾਂ, ਫਿਰ ਮੈਂ ਤੁਹਾਨੂੰ ਇੱਥੇ ਐਂਡ 'ਤੇ ਜਦੋਂ ਸਿਲਾਈ ਆਉਂਦੀ ਆ ਤਾਂ ਉਦੋਂ ਮੈਂ ਤੁਹਾਨੂੰ ਅੱਗੇ ਵੀਡੀਓ ਦਿਖਾਉਂਗੀ ਕਿ ਆਪਾਂ ਅਗਲੇ ਪਾਸੇ ਜਿਵੇਂ ਕੁੰਡੇ ਮੋੜ ਕੇ ਬਣਾਉਣੇ ਆ ਤੇ ਫਿਰ ਆਪਾਂ ਇਹ ਕਿਵੇਂ ਬਣਾਉਣੇ ਆ। ਹੁਣ ਆਪਾਂ ਇਹ ਪੂਰੇ ਤਿੰਨ ਤਿੰਨ ਕੁੰਡੇ ਕਰਦੇ ਤਾਂ ਇੱਥੇ ਆਵਾਂਗੇ ਜੀ, ਇੱਥੇ ਆ ਜਾਵਾਂਗੇ। ਹੁਣ ਇੱਧਰੋਂ ਆਵਾਂਗੇ ਆਪਾਂ ਤਿੰਨ ਕੁੰਡੇ ਇਹਦੇ ਨਾਲ ਜੁਆਇੰਟ ਕਰ ਲਵਾਂਗੇ। ਇਸ ਤਰ੍ਹਾਂ ਕਰਦੇ ਕਰਦੇ ਆਪਾਂ ਪੂਰੇ ਪਿੰਕ ਲੈ ਆਉਣਾ ਇੱਥੋਂ ਤੱਕ। ਆਹ ਲਓ ਜੀ, ਆਪਾਂ ਐਂਡ 'ਤੇ ਆ ਗਏ। ਹੁਣ ਆਪਾਂ ਆਹ ਵਾਲੀ ਪੂਰੀ ਸਿਲਾਈ ਜਿਵੇਂ ਆਪਣੀ ਆਹ ਵਾਲੀ ਫਰੋਜੀ ਨਿਕਲੀ ਸੀ, ਆਹ ਵਾਲੀ ਇਸ ਰੰਗ ਦੀ ਉਲਟੀ ਬਣਾਵਾਂਗੇ।
ਲਓ ਜੀ, ਆਪਾਂ ਉਲਟੇ ਪਾਸੇ ਇੱਧਰੋਂ ਵੀ ਉਲਟੀ ਸਿਲਾਈ ਬਣਾ ਲਈ ਪੂਰੀ। ਦੇਖੋ ਜੀ, ਇੱਥੋਂ ਲੈ ਕੇ ਇੱਧਰ ਵੀ ਬਣਾ ਲਈ। ਹੁਣ ਆਪਾਂ ਇੱਥੋਂ ਇਹ ਤਿੰਨ ਕੁੰਡੇ ਆਪਾਂ ਉਲਟੇ ਆਹ ਰੰਗ ਦੇ ਬਣਾਉਣੇ ਹਨ। ਇੱਕ ਇੱਕ ਸਿਲਾਈ ਆਪਣੀਆਂ ਦੋ ਦੋ ਸਿਲਾਈਆਂ ਬਣਦੀਆਂ ਇੱਕ ਰੰਗ ਦੀਆਂ। ਅਤੇ ਹੁਣ ਆਪਾਂ ਧਾਗੇ ਨੂੰ ਇਸ ਤਰ੍ਹਾਂ ਕਰਾਂਗੇ, ਤਿੰਨ ਕੁੰਡੇ ਆਪਾਂ ਆਪਣੇ ਇਸ ਰੰਗ ਦੇ ਬਣਾ ਲਵਾਂਗੇ। ਉਲਟੀ ਸਿਲਾਈ 'ਚ ਆਪਾਂ ਇੱਕ ਕੁੰਡਾ ਆਪਾਂ ਤਾਰਿਆ, ਦੋ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਫਿਰ ਆਪਾਂ ਧਾਗਾ ਪਿੱਛੇ ਕਰਾਂਗੇ। ਪਹਿਲਾਂ ਆਪਾਂ ਫਰੋਜੀ ਵਾਲਾ ਜ਼ਿਆਦਾ ਕਰਦੇ ਸੀਗੇ, ਬਣਾਉਂਦੇ ਸੀ। ਆਹ ਵਾਲੇ ਤਿੰਨ ਕੁੰਡੇ ਇੱਥੇ ਬਣਾਏ ਸੀਗੇ ਜਿਹੜੇ, ਹੁਣ ਆਪਣੇ ਇਹ ਇੱਧਰ ਆ ਗਏ। ਆਹ ਵਾਲੇ ਕੁੰਡੇ ਪੂਰੇ ਆਪਾਂ ਉਲਟੇ ਬਣਾ ਲਵਾਂਗੇ। ਆਹ ਲਓ ਜੀ, ਆਪਾਂ ਇੱਥੇ ਆ ਗਏ। ਫਿਰ ਹੁਣ ਆਪਾਂ ਆਹ ਪਹਿਲਾਂ ਬਣਾਉਣੇ ਆ ਜੀ ਤਿੰਨ ਕੁੰਡੇ ਸਰਦਈ ਰੰਗ ਦੇ, ਇਸ ਤਰ੍ਹਾਂ। ਬਸ ਇੰਨਾ ਧਿਆਨ ਰੱਖਿਓ ਕਿ ਆਪਾਂ ਇਹ ਉਲਟੀ ਸਿਲਾਈ ਜਦੋਂ ਬਣਾਉਣੀ ਆ ਉਦੋਂ ਤਿੰਨ ਕੁੰਡੇ ਆਪਾਂ ਪਹਿਲਾਂ ਨਾਲ ਲੈਣੇ ਆ। ਓਕੇ ਜੀ, ਹੁਣ ਆਪਾਂ ਤਿੰਨ ਕੁੰਡੇ ਪਹਿਲਾਂ ਬਣਾ ਲਏ। ਪਹਿਲਾਂ ਆਹ ਵਾਲੇ ਤਿੰਨ ਕੁੰਡੇ ਬਣਾਏ ਸੀ, ਹੁਣ ਆਪਾਂ ਆਹ ਤਿੰਨ ਕੁੰਡੇ। ਅਗਲੀ ਵਾਰੀ ਜਦੋਂ ਆਪਾਂ ਆਹ ਸਿਲਾਈ ਪਾਉਂਦੇ ਆਵਾਂਗੇ ਤਾਂ ਆਪਾਂ ਆਹ ਵਾਲੇ ਤਿੰਨ ਕੁੰਡੇ ਇੱਥੋਂ ਤੱਕ ਆਪਾਂ ਪਿੰਕ ਕੁੰਡੇ ਬਣਾਉਣੇ ਹੈਗੇ ਆ। ਆਹ ਤਿੰਨ ਕੁੰਡੇ ਜਿਹੜੇ ਆਪਾਂ ਆਪਣੇ ਇਸ ਰੰਗ ਨਾਲ ਬਣਾਉਣੇ ਆ, ਸਰਦਈ ਨਾਲ ਬਣਾਉਣੇ ਆ। ਮੈਂ ਇੱਕ ਵਾਰੀ ਤੁਹਾਨੂੰ ਹੋਰ ਦੱਸ ਦਿੰਦੀ ਹਾਂ। ਆਹ ਲਓ ਜੀ, ਆਪਾਂ ਆਹ ਵਾਲੇ ਕੁੰਡੇ ਬਣਾ ਲਏ ਪਿੰਕ ਰੰਗ ਦੇ ਅਤੇ ਤਿੰਨ ਕੁੰਡੇ ਆਪਾਂ ਛੱਡ ਲਏ ਆ। ਆਪਾਂ ਧਾਗਾ ਪਿੱਛੇ ਹੀ ਛੱਡਤਾ ਆਹ। ਇੱਥੇ ਆਪਾਂ ਨੂੰ ਕਈ ਵਾਰੀ ਉਲਝਣ ਜਿਹੀ ਲੱਗ ਜਾਂਦੀ ਹੈ ਕਿ ਆਹ ਕੁੰਡੇ ਆਪਾਂ ਬਣਾ ਲੈਂਦੇ ਹਾਂ ਅਤੇ ਫਿਰ ਥੋੜ੍ਹਾ ਜਿਹਾ ਨਹੀਂ ਪਤਾ ਲੱਗਦਾ, ਅਤੇ ਆਪਾਂ ਆਹ ਤਿੰਨ ਕੁੰਡੇ ਛੱਡ ਲੈਣੇ ਆ। ਇਹਨਾਂ ਨੂੰ ਆਪਾਂ ਇਸ ਰੰਗ ਨਾਲ ਬਣਾਉਣਾ ਹੈ, ਇਸ ਤਰ੍ਹਾਂ ਕਰਕੇ।
ਬਸ ਇਸ ਤਰ੍ਹਾਂ ਹੀ ਬਣਦੇ ਜਾਣਗੇ। ਪਹਿਲਾਂ ਆਪਾਂ ਇੱਧਰੋਂ ਪਿੰਕ ਬਣਾਉਂਦੇ ਆਏ ਸੀ, ਹੁਣ ਆਪਾਂ ਫਰੋਜੀ ਬਣਾਉਂਦੇ ਜਾਵਾਂਗੇ। ਬਸ ਇਸੇ ਤਰ੍ਹਾਂ ਹੀ ਇਹ ਡਿਜ਼ਾਈਨ ਚੱਲਦਾ ਰਹੂਗਾ ਜੀ। ਤਿੰਨ ਤਿੰਨ ਕੁੰਡੇ ਆਪਾਂ ਅੱਗੇ ਤੋਂ ਅੱਗੇ ਇਸ ਤਰ੍ਹਾਂ ਬਣਾਈ ਜਾਵਾਂਗੇ, ਤਾਂ ਡਿਜ਼ਾਈਨ ਇਹ ਇਸ ਤਰ੍ਹਾਂ ਬਾਰਡਰ ਬਣ ਜੂਗਾ ਜੀ। ਅਤੇ ਇੱਕ ਮੈਂ ਆਹ ਦੱਸਦੀ ਤੁਹਾਨੂੰ ਬਾਰਡਰ ਕਿ ਆਹ ਅੱਧਾ ਅੱਧਾ ਬਣਿਆ ਹੋਇਆ, ਜਿਵੇਂ ਆਪਣਾ ਆਹ ਅੱਧਾ ਪਾਰਟ ਬਣਿਆ ਹੋਇਆ, ਐਂਡ 'ਤੇ ਤੁਸੀਂ ਜਾਓ ਜਦੋਂ ਤਾਂ ਤੁਸੀਂ ਆਹ ਅੱਧਾ ਪਾਰਟ ਬਣਾਉਣਾ ਇਸ ਰੰਗ ਦਾ, ਅਤੇ ਫਿਰ ਇਹ ਜੁਆਇੰਟ ਹੋ ਕੇ ਪੂਰਾ ਇਸ ਤਰ੍ਹਾਂ ਬਣ ਜੂਗਾ। ਜਾਂ ਇੱਥੇ ਸਿਉਣ ਪਾਈ ਹੋਈ ਹੈ, ਅੱਧਾ ਅੱਧਾ ਬਣਾਇਆ ਹੋਇਆ। ਇਹਨਾਂ ਨੇ ਇੱਥੇ ਦੋ ਦੋ ਸਿਲਾਈਆਂ ਪਾਈਆਂ, ਤੁਸੀਂ ਥੋੜ੍ਹਾ ਜਿਹਾ ਪਾ ਲਿਓ ਵੀ ਜਿਵੇਂ ਅਗਲੀ ਵਾਰੀ ਆਹ ਇਹਦੇ ਇੱਥੇ ਆ ਗਈ ਸਿਉਣ, ਸਿਲਾਈ ਵੀ ਕਰਨੀ ਹੈ। ਆਹ ਸਿਲਾਈ ਭਾਵੇਂ ਤੁਸੀਂ ਨਾ ਪਾਇਓ ਆਹ ਵਾਲੀ, ਜੇ ਤੁਹਾਨੂੰ ਵੱਡਾ ਲੱਗਦਾ ਹੋਵੇ ਬਾਰਡਰ ਤਾਂ ਆਹ ਵਾਲੀ ਸਿਲਾਈ ਨਾ ਪਾਇਓ। ਅਤੇ ਆਹ ਸਿਲਾਈ ਕਰੋਗੇ ਜਦੋਂ ਇਹ ਸੇਮ ਇਸੇ ਤਰ੍ਹਾਂ ਬਣ ਜੂਗਾ ਜਿਵੇਂ ਆਪਾਂ ਆਹ ਵਾਲਾ ਬਣਾਇਆ, ਇਸ ਤਰ੍ਹਾਂ ਬਣ ਜੂਗਾ। ਇਹਦੇ ਇੱਥੇ ਦੋ ਸਿਲਾਈਆਂ ਆ ਗਈਆਂ ਜੀ, ਦੋਨਾਂ ਸਾਈਡਾਂ ਤੋਂ ਇਕੱਠੀਆਂ ਹੋ ਗਈਆਂ। ਉਹ ਤੁਹਾਡੀ ਮਰਜ਼ੀ ਆ ਜਿਵੇਂ ਦਾ ਤੁਸੀਂ ਬਣਾਉਣਾ ਬਾਰਡਰ। ਅਤੇ ਬਸ ਮੈਂ ਥੋੜ੍ਹਾ ਜਿਹਾ ਦੱਸਣਾ ਸੀ ਕਿ ਇੱਥੇ ਸਿਲਾਈ ਪਈ ਹੋਈ ਹੈ ਅਤੇ ਅੱਧਾ ਅੱਧਾ ਬਣਾਉਣਾ ਇਹ ਐਂਡ 'ਤੇ ਜਾ ਕੇ। ਅਤੇ ਇਹ ਬਣਾਏ ਵੀ ਦੋਨੇ ਅਲੱਗ ਅਲੱਗ ਹੈ ਜੀ। ਇੱਥੇ ਵੀ ਇੱਧਰ ਵੀ ਸਿਲਾਈ ਆ, ਦੇਖੋ ਇੱਧਰ ਵੀ ਸਿਲਾਈ ਆ, ਅਲੱਗ ਅਲੱਗ ਬਣਾਏ ਹੋਏ ਆ, ਇਕੱਠੇ ਨਹੀਂ ਬਣਾਏ ਹੋਏ, ਅੱਡੋ ਅੱਡ ਬਣਾਏ ਹੋਏ ਆ। ਅੱਡੋ ਅੱਡ ਬਣਾ ਕੇ ਆਪਾਂ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਅਤੇ ਆਹ ਆਪਾਂ ਬਣਾਇਆ ਹੈਗਾ ਜੀ ਤਿੰਨ ਤਿੰਨ ਕੁੰਡਿਆਂ 'ਚ, ਅਤੇ ਮੈਂ ਤੁਹਾਨੂੰ ਚਾਰਾਂ ਚਾਰਾਂ ਵਾਲਾ ਵੀ ਦਿਖਾਉਂਦੀ ਹਾਂ। ਅਤੇ ਆਹ ਆਪਾਂ ਚਾਰ ਚਾਰ ਕੁੰਡਿਆਂ 'ਚ ਬਣਾਇਆ, ਆਹ ਚਾਰ ਚਾਰ ਕੁੰਡੇ ਆ। ਆਹ ਹੈਗੇ 33 ਕੁੰਡੇ, ਆਹ ਹੈਗੇ 28 ਕੁੰਡੇ। ਜੇ ਤੁਸੀਂ ਇਹਨੂੰ ਹੀ ਚਾਰਾਂ ਚਾਰਾਂ ਦਾ ਬਣਾਉਣੇ ਚਾਹੁੰਦੇ ਹੋ 33 ਕੁੰਡੇ ਵਾਲਿਆਂ ਨੂੰ, ਇਹਨਾਂ 'ਚ ਇੱਕ ਕੁੰਡਾ ਹੋਰ ਪਾ ਲਿਓ ਤਾਂ ਤੁਹਾਡਾ ਇਹ ਚਾਰ ਚਾਰ ਕੁੰਡਿਆਂ ਦਾ ਬਣ ਜੂਗਾ ਡਿਜ਼ਾਈਨ। ਤਾਂ ਆਹ ਲਓ ਜੀ, ਜਿਹੜਾ ਵੀ ਤੁਹਾਨੂੰ ਡਿਜ਼ਾਈਨ ਚੰਗਾ ਲੱਗਿਆ ਤੁਸੀਂ ਉਹੀ ਬਣਾ ਸਕਦੇ ਹੋ। ਅਤੇ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਨਵੇਂ ਨਵੇਂ ਡਿਜ਼ਾਈਨ ਵੇਖਣ ਵਾਸਤੇ। ਬਹੁਤ ਮਿਹਨਤ ਕਰਦੇ ਹਾਂ ਜੀ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਨਾਲੇ ਸਪੋਰਟ ਵੀ ਕਰੋ ਜੀ। ਆਪਦੀ ਬਹੁਤ ਬਹੁਤ ਮਿਹਰਬਾਨੀ ਹੋਊਗੀ। ਅਤੇ ਬਹੁਤ ਸੋਹਣਾ ਬਾਰਡਰ ਬਣ ਕੇ ਤਿਆਰ ਹੁੰਦਾ। ਅਤੇ ਮੈਂ ਤੁਹਾਨੂੰ ਹੁਣ ਫਿਰ ਵੀ ਦੱਸ ਦਿੰਦੀ ਕਿ ਮੇਥੋਂ ਪਹਿਲਾਂ ਕਈ ਦਿਨ ਹੋ ਗਏ ਕਮੈਂਟ ਆਏ ਨੂੰ ਤਾਂ ਮੈਥੋਂ ਨਹੀਂ ਬਣਾਇਆ ਗਿਆ, ਸਾਡੇ ਘਰੇ ਮਰਗ ਹੋਈ ਵੀ ਸੀਗੀ। ਅਤੇ ਚਲੋ ਫਿਰ ਵੀ ਆਪਾਂ ਆਪਣਾ ਉਹ ਵਾਲਾ ਟਾਈਮ ਸੰਭਾਲ ਕੇ ਅਤੇ ਫਿਰ ਟਾਈਮ 'ਚੋਂ ਟਾਈਮ ਕੱਢ ਕੇ ਹੁਣ ਮੈਂ ਅੱਜ ਵੀਡੀਓ ਬਣਾਈ ਹੈ ਜੀ।
ਤੇ ਨੀਚੇ ਦੇ ਆਹ ਬੀਡਿੰਗ ਬਣੀ ਕਰੀ, ਕਰੋਸ਼ੀਆ ਕੀਤਾ ਹੋਇਆ ਜੀ। ਇੱਥੇ ਬਲੈਕ ਨਾਲ ਕੀਤਾ ਹੋਇਆ, ਉੱਪਰ ਜਾ ਕੇ ਇਸ ਰੰਗ ਨਾਲ ਕੀਤਾ ਹੋਇਆ ਮੋਢਿਆਂ ਤੇ, ਮੋਢਿਆਂ ਤੇ ਇਸ ਰੰਗ ਨਾਲ ਕੀਤਾ ਹੋਇਆ ਤੇ ਗਲਮੇ ਤੇ ਵੀ ਇਸ ਰੰਗ ਨਾਲ ਕੀਤਾ ਹੋਇਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਵਾਸਤੇ, ਡਿਜ਼ਾਈਨ ਪੁੱਛਣ ਵਾਸਤੇ, ਤੇ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ।